ਪਹਿਲਾਂ ਵਾਲੇ ਹੁਣ ਨਾ ਪੇਂਡੂ ਅਨਪੜ੍ਹ ਰਹਿ ਗਏ ਹਾਂ, ਨਵੇਂ ਜ਼ਮਾਨੇ ਵਿੱਚ ਤਰੱਕੀ ਦੀ ਰਾਹ ਪੈ ਗਏ ਹਾਂ। ਨਵੇਂ ਜ਼ਮਾਨੇ ਵਿੱਚ ਤਰੱਕੀ ਦੀ ਰਾਹ ਪੈ ਗਏ ਹਾਂ। ਤੂੰ ਖੂਹ ਦੀ ਕੀ ਗੱਲ ਕਰਦੀ, ਹੁਣ ਨਲਕਾ ਨਾ ਦਿਸਦਾ ਏ। ਹੁਣ ਤਾਂ ਸਾਡੇ ਪਿੰਡ ਵੀ ਬੋਤਲ ਦੇ ਵਿੱਚ ਪਾਣੀ ਵਿਕਦਾ ਏ। ਹੁਣ ਤਾਂ ਸਾਡੇ ਪਿੰਡ ਵੀ ਬੋਤਲ ਦੇ ਵਿੱਚ ਪਾਣੀ ਵਿਕਦਾ ਏ। ਲੱਸੀ, ਦੁੱਧ, ਦਹੀਂ ਤੇ ਮੱਖਣ ਹੋ ਗਏ ਦੂਰ ਦੀਆਂ ਗੱਲਾਂ। ਦੋਜੀ ਦੇ ਢੋਲਾਂ ਵਿੱਚ ਦੁੱਧ ਦੀਆਂ ਪੈਂਦੀਆਂ ਨੇ ਛੱਲਾਂ। ਉਹ ਦੋਜੀ ਦੇ ਢੋਲਾਂ ਵਿੱਚ ਦੁੱਧ ਦੀਆਂ ਪੈਂਦੀਆਂ ਨੇ ਛੱਲਾਂ। ਢਾਬੇ ਤੋਂ ਹੀ ਮਿਲਦਾ ਸਾਗ ਤੇ ਰੋਟੀ ਮੱਕੀ ਦੀ। ਸਾਡੇ ਪਿੰਡ ਨੂੰ ਵੀ ਲੱਗ ਗਈ ਐ ਹਵਾ ਤਰੱਕੀ ਦੀ। ਹੁਣ ਤਾਂ ਸਾਡੇ ਪਿੰਡ ਨੂੰ ਵੀ ਲੱਗ ਗਈ ਏ ਹਵਾ ਤਰੱਕੀ ਦੀ। ਸੱਥ ਵਿੱਚੋਂ ਖੁੰਡ ਚੁੱਕ ਸੱਥ ਵਿੱਚੋਂ ਖੁੰਡ ਚੁੱਕ ਸੀਮਿੰਟਡ ਕੁਰਸੀਆਂ ਡਾਹ ਦਿੱਤੀਆਂ। ਧੀਆਂ ਵਾਲਾ ਪਿੱਪਲ ਵੱਢ ਕੇ ਟੀਨਾਂ ਪਾ ਦਿੱਤੀਆਂ। ਧੀਆਂ ਵਾਲਾ ਪਿੱਪਲ ਵੱਢ ਕੇ ਟੀਨਾਂ ਪਾ ਦਿੱਤੀਆਂ। ਹੁਣ ਨਾ ਕੋਈ ਭੁਨਾਉਂਦਾ ਏ ਭੱਠੀ ਤੋਂ ਦਾਣੇ ਨੀ। ਪੌਪਕੌਰਨ ਦੇ ਸ਼ੌਂਕੀ ਨੇ ਹੋ ਗਏ ਨਿਆਣੇ ਵੀ। ਪੌਪਕੌਰਨ ਦੇ ਸ਼ੌਂਕੀ ਨੇ ਹੋ ਗਏ ਨਿਆਣੇ ਵੀ। ਉਂਝ ਭਾਵੇਂ ਨਾ ਮਿਲਦੀ ਸਿਰ ਦੁਖਦੇ ਦੀ ਵੱਟੀ ਏ, ਪਰ ਚਿੱਟਾ ਅਤੇ ਸਮੈਕ ਵਿਕੇ ਪਰਚੂਨ ਦੀ ਹੱਟੀ ਤੇ। ਪਰ ਚਿੱਟਾ ਅਤੇ ਸਮੈਕ ਵਿਕੇ ਪਰਚੂਨ ਦੀ ਹੱਟੀ ਤੇ। ਸੰਗ ਦਿਲੀਆਂ ਦੀ ਥਾਂ ਲੈ ਲਈ ਬਰੋਡ ਨੇਚਰ ਨੇ। ਰੂੜੀ ਮਾਰਕਾ ਦੀ ਥਾਂ ਤੇ ਆ ਗਈ ਸਿਗਨੇਚਰ ਏ। ਰੂੜੀ ਮਾਰਕਾ ਦੀ ਥਾਂ ਤੇ ਆ ਗਈ ਸਿਗਨੇਚਰ ਏ। ਸੁੱਤੇ ਪਿਆਂ ਦੇ ਸੂਰਜ ਆ ਕੇ ਗੋਡੇ ਘੁੱਟਦਾ ਏ। ਅੰਮ੍ਰਿਤ ਵੇਲੇ ਤਾਂ ਹੁਣ ਕੋਈ ਵਿਰਲਾ ਈ ਉੱਠਦਾ ਏ। ਅੰਮ੍ਰਿਤ ਵੇਲੇ ਤਾਂ ਹੁਣ ਕੋਈ ਵਿਰਲਾ ਈ ਉੱਠਦਾ ਏ। ਹਰ ਲੰਘੇ ਦਿਨ ਨਾਲ ਸਾਡਾ ਸਟੇਟਸ ਵੱਧਦਾ ਜਾਂਦਾ ਏ। ਮੋਟਰਸਾਈਕਲ ਕਾਰ ਬਿਨਾਂ ਕੋਈ ਖੇਤ ਨਾ ਜਾਂਦਾ ਏ। ਮੋਟਰਸਾਈਕਲ ਕਾਰ ਬਿਨਾਂ ਕੋਈ ਖੇਤ ਨਾ ਜਾਂਦਾ ਏ।
ਸਿੰਝ ਭਲਵਾਨੀ ਵਾਲੀ ਬਿਲਕੁਲ ਖੂੰਜੇ ਲਾ ਦਿੱਤੀ, ਕੌਡੀ ਦੇ ਮੈਦਾਨ 'ਚ ਪਿੱਚ ਕ੍ਰਿਕਟ ਦੀ ਵਾਹ ਦਿੱਤੀ। ਕੌਡੀ ਦੇ ਮੈਦਾਨ 'ਚ ਪਿੱਚ ਕ੍ਰਿਕਟ ਦੀ ਵਾਹ ਦਿੱਤੀ। ਥਾਪੀ ਤੇ ਧੌਲਾਂ ਦੇ ਹੁਣ ਨਾ ਸੁਣਦੇ ਕਿਸੇ ਨੀ, ਸਾਰਾ ਦਿਨ ਹੀ ਵੱਜਦੇ ਰਹਿੰਦੇ ਚੌਕੇ ਛਿੱਕੇ ਨੀ। ਸਾਰਾ ਦਿਨ ਹੀ ਵੱਜਦੇ ਰਹਿੰਦੇ ਚੌਕੇ ਸਿੱਕੇ ਨੀ। ਪਾਲੀਏ ਨੂੰ ਇਹ ਤਰੱਕੀਆਂ ਪਿੰਡ ਚੋਂ ਕੱਢ ਕੇ ਜਾਣਗੀਆਂ, ਸਾਦਗੀ ਤੇ ਭਾਈਚਾਰੇ ਦੀ ਜੜ੍ਹ ਵੱਢ ਕੇ ਜਾਣਗੀਆਂ। ਸਾਦਗੀ ਤੇ ਭਾਈਚਾਰੇ ਦੀ ਜੜ੍ਹ ਵੱਢ ਕੇ ਜਾਣਗੀਆਂ। ਹੁਣ ਵੀ ਨਾ ਜੇ ਸੰਭਲੇ ਕੱਖ ਕੁੱਲੀ ਤੇ ਰਹਿਣਾ ਨਾ, ਤੇਰੇ ਸ਼ਹਿਰ ਨੇ ਖਾ ਕੇ ਪਿੰਡ ਮੇਰਾ ਡਕਾਰ ਵੀ ਲੈਣਾ ਨਾ। ਤੇਰੇ ਸ਼ਹਿਰ ਨੇ ਖਾ ਕੇ ਪਿੰਡ ਮੇਰਾ ਡਕਾਰ ਵੀ ਲੈਣਾ ਨਾ।